ਵੀਰ ਜੀ, ਕੀ ਘਟਨਾ ਵਾਪਰੀ ਤੇ ਕਿਵੇਂ ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ ਹਾਂਜੀ ਮਾਮਲਾ ਦਰਜ ਕਰ ਲਿਆ ਜੀ, ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਲਵਪ੍ਰੀਤ ਸਿੰਘ ਨਿਹਾਲਾ ਲਵੇਰਾ ਤੇ ਉਹਦੀ ਮਾਤਾ ਬਲਜੀਤ ਕੌਰ ਸੀ, ਕੋਈ ਮੋ- ਮੋਟਰਸਾਈਕਲ ਤੇ ਦਵਾਈ ਲੈਣ ਆਏ ਸੀ ਆਰਫ ਤੋਂ। ਰਸਤੇ ਦੇ ਵਿੱਚ ਬੱਗੇ ਕੇ ਕੋਲੇ ਐਕਸੀਡੈਂਟ ਹੋ ਗਿਆ, ਛੋਟੇ ਹਾਥੀ 'ਚ ਵੱਜੇ ਆ ਤੇ ਇਹਨਾਂ ਦੀ ਕਾਰਵਾਈ ਪਰਚਾ ਦਰਜ ਕਰਤਾ ਤੇ ਜਿਹੜੀ ਪੋਸਟਮਾਰਟਮ ਕਰਵਾ ਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਮੌਤ ਕੀ ਉੱਥੇ ਹੀ ਹੋ ਗਈ ਸੀ ਜਾਂ ਹਸਪਤਾਲ ਦਾਖਲ ਕਰਵਾਇਆ ਗਿਆ ਸੀ?
ਨਹੀਂ ਜੀ, ਰਸਤੇ ਦੇ ਵਿੱਚ ਹੋ ਗਈ, ਉੱਥੋਂ ਫਿਰੋਜ਼ਪੁਰ ਲਿਆ ਰਹੇ ਸੀਗੇ। ਹਾਂਜੀ।
ਤੇ ਹੁਣ ਪੋਸਟਮਾਰਟਮ ਕਰਕੇ ਤੇ ਪਰਚਾ ਦਰਜ ਹੋ ਗਿਆ?
ਹਾਂਜੀ ਹਾਂਜੀ, ਮੁਕੱਦਮਾ ਨੰਬਰ ਪੱਚੀ ਦਰਜ ਕਰਤਾ ਜੀ, ਐਕਸੀਡੈਂਟ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਗ੍ਰਿਫਤਾਰ ਵੀ ਕੋਈ ਹੋਇਆ ਡਰਾਈਵਰ ਤੇ ਜਾਂ?
ਨਹੀਂ ਨਹੀਂ ਜੀ, ਉਹ ਮੌਕੇ ਤੋਂ ਜਿਹੜਾ ਡਰਾਈਵਰ ਫਰਾਰ ਹੋ ਗਿਆ ਸੀਗਾ। ਹਾਂਜੀ।
ਕੀ ਨਾਮ ਕੀ ਆਪਣਾ?
ਮੇਰਾ ਨਾਮ ਐਸਆਈ ਕੁਲਵੀਰ ਸਿੰਘ ਜੀ।
ਵੀਰ ਜੀ, ਕੀ ਘਟਨਾ ਵਾਪਰੀ ਹੈ ਤੇ ਕਿਸ ਤਰ੍ਹਾਂ ਵਾਪਰੀ ਹੈ?
ਇਹ ਜੀ ਆਰਫਕੇ ਤੋਂ ਦਵਾਈ ਲੈ ਕੇ ਦੋਵੇਂ ਮਾਂ ਪੁੱਤ ਆ ਰਹੇ ਸੀ ਜੀ ਤੇ ਰਸਤੇ ਦੇ ਵਿੱਚ ਛੋਟਾ ਹਾਥੀ ਬਹੁਤ ਤੇਜ਼ ਰਫ਼ਤਾਰ ਆ ਰਿਹਾ ਸੀ ਪੱਟੀ ਵਾਲੀ ਸਾਈਡ ਤੋਂ। ਪਤਾ ਨਹੀਂ ਜੀ ਉਹਨੇ ਕੋਈ ਨਸ਼ਾ ਕੀਤਾ ਸੀ ਕਿ ਕੋਈ ਗੋਲੀ ਗੱਟਾ ਖਾਧਾ ਸੀ ਤੇ ਬਹੁਤ ਤੇਜ਼ ਇਹ ਖ- ਖੰਭਾ ਵੀ ਪੁੱਟ ਦਿੱਤਾ, ਇੰਨੀ ਤੇਜ਼ ਇਹਨਾਂ ਦੇ ਵਿੱਚ ਆਣ ਕੇ ਟੱਕਰ ਮਾਰਤੀ ਹੈ ਜੀ।
ਇਹ ਕਾਹਦੇ ਤੇ ਸੀ ਦੋਨੇ ਮਾਂ ਪੁੱਤ?
ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਰੋਟੀ ਪਾਣੀ ਵਾਲਾ ਇਹੋ ਹੀ ਸੀ ਜੀ। ਇਹਨਾਂ ਦੀ ਵੱਡੀ ਦਰਾਣੀ ਜਿਹੜੀ ਸੀ ਉਹਦੀ ਵੀ ਮੌਤ ਹੋ ਚੁੱਕੀ ਸੀ।
ਪਹਿਲਾਂ ਹੋਈ?
ਉਹਨਾਂ ਦੇ ਹਾਂਜੀ, ਉਹਨਾਂ ਦੇ ਬੱਚੇ ਵੀ ਇਹੋ ਹੀ ਸੰਭਾਲ ਰਹੀ ਸੀ। ਹਾਂਜੀ।
ਇਹਨਾਂ ਦੇ ਆਪਦੇ ਬੱਚੇ ਖੁਦ ਦੇ ਕਿੰਨੇ ਸੀ?
ਇਹਨਾਂ ਦੇ ਆਪਦੇ ਦੋ ਬੱਚੇ ਜੀ।
ਬੇਟੇ ਦੀ ਡੈਥ ਨਾਲ ਹੀ ਹੋ ਗਈ।
ਇੱਕ ਬੇਟੇ ਦੇ ਨਾਲ ਹੋ ਗਈ, ਗੁੜੀਆ ਛੋਟੀ ਜੀ।
ਬੇਟਾ ਪੜ੍ਹਦਾ ਸੀਗਾ?
ਹਾਂਜੀ ਹਾਂਜੀ, ਪਲੱਸ ਟੂ।
ਪਲੱਸ ਟੂ ਪੜ੍ਹਦਾ ਸੀਗਾ।
ਹਾਂਜੀ।
ਤੇ ਕੀ ਮੰਗ ਕੀ ਕਰਦੇ?
ਅਸੀਂ ਤਾਂ ਜੀ ਇਨਸਾਫ ਚਾਹੀਦਾ ਸਾਨੂੰ ਜੀ।
ਸਾਨੂੰ ਇਨਸਾਫ
ਤੁਹਾਡਾ ਕੀ ਨਾਮ ਹੈ?
ਤਰਲੋਚਨ ਸਿੰਘ ਜੀ।
ਸਿੰਘ ਵੀਰ ਜੀ, ਕੀ ਘਟਨਾ ਵਾਪਰੀ ਤੇ ਆਪਣੇ ਕੀ ਲੱਗਦੇ ਸੀ?
ਮੇਰਾ ਇੱਕ ਭਤੀਜਾ ਸੀ, ਇੱਕ ਮੇਰੇ ਤੋਂ ਵੱਡੀ ਭਾਬੀ ਸੀ ਮੇਰੀ। ਇਹ ਆਰਫਕਿਆ ਤੋਂ ਆਪਦੇ ਟੈਸਟ ਮੈਂ ਕਰਾ ਕੇ ਆ ਰਹੇ ਸੀ, ਹੋਰ ਘਰ ਦਾ ਘਰੇਲੂ ਸੌਦਾ ਲੈ ਕੇ ਆ ਰਹੇ ਸੀ। ਇਹ ਬੱਗੇ ਵਾਲੇ ਦੇ ਕੋਲ ਸਿਵਿਆਂ ਦੇ ਨਾਲ ਛੋਟਾ ਹਾਥੀ ਉਧਰੋਂ ਬੰਡਾਲੇ ਵਾਲੀ ਸਾਈਡ ਤੋਂ ਤੇਜ਼ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ। ਪਤਾ ਨਹੀਂ ਉਹਨੇ ਡਰਿੰਕ ਕੀਤੀ ਜਾਂ ਕੋਈ ਮੈਡੀਕਲ ਨਸ਼ਾ ਕੀਤਾ ਸੀ। ਉਹ ਜਾ ਕੇ ਹੀ ਜਿਹੜੇ ਆ ਖੱਬੇ ਹੱਥ ਜਾ ਕੇ ਜਿਹੜੀ ਟੱਕਰ ਮਾਰੀ ਹੈ, ਹਾਲੇ ਕਿ ਉਹਦੀ ਉਹ ਬਣਦੀ ਨਹੀਂ ਸੀ, ਅਹ ਜਿਹੜੀ ਸਾਈਡ ਨਹੀਂ ਬਣਦੀ, ਓਵਰ ਸਾਈਡ ਮਾਰ ਕੇ ਉੱਥੇ ਖੰਭਾ ਵੀ ਪਿਆ ਵਾ, ਖੰਭਾ ਵੀ ਇੰਨੇ ਜ਼ੋਰ ਦੇ ਨਾਲ ਤੋੜਿਆ, ਜਿਹੜੇ ਮੌਕੇ ਤੇ ਹੀ ਲੈ ਕੇ ਗਏ ਫਿਰ ਵੀ ਪਰ ਦਮ ਛੱਡ ਗਏ।
ਬੱਚੇ ਦੀ ਕਿੰਨੀ ਕੁ ਉਮਰ ਕਿੰਨੀ ਸੀ ਬੱਚੇ ਦੀ?
ਸਤਾਰਾਂ ਤੋਂ ਅਠਾਰਾਂ ਸਾਲ ਹੀ।
ਅੱਛਾ, ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੋ ਰਿਹਾ ਹੈ? ਤੁਸੀਂ ਕਿੰਨੇ ਭਰਾ ਹੋ?
ਅਸੀਂ ਦੋ ਭਰਾ ਵਾਂ। ਮੇਰੀ ਮਿੱਸੀ ਦੀ ਪਹਿਲਾਂ ਡੈਥ ਹੋਈ ਹੈ, ਉਹਨਾਂ ਨੂੰ ਕੈਂਸਰ ਦੇ ਨਾਲ। ਬਸ ਇਹੀ ਹੀ ਭਾਬੀ ਜੀ। ਇੱਕ ਨਹੀਂ ਜੀ, ਮੇਰੇ ਬੱਚ- ਦੋ ਬੇਟੇ ਨੇ।
ਤੁਹਾਡੇ ਬੱਚਿਆਂ ਨੇ ਵੀ ਤੁਹਾਡੇ ਬੱਚੇ ਨੇ ਫਿਰ ਪਾਰ ਇਹ ਪਾਰ
ਪਾਰ ਪਾਏ ਹੋ ਪਾਰ ਰਹੇ ਸੀ, ਮੇਰੀ ਭਾਬੀ ਪਾਰ ਰਹੀ ਸੀ। ਜੋ ਇੱਕ ਇਹਦਾ ਬੇਟਾ ਹੈ ਤੇ ਇੱਕ ਇਹਦੀ ਬੇਟੀ ਹੈ। ਬੇਟੀ ਜਿਹੜੀ ਇਹਦੀ ਛੇ ਸਾਲ ਦੀ ਹੈ, ਬੇਟਾ ਜਿਹੜਾ ਨਾਲ ਹੀ ਮੌਕੇ ਤੇ ਦਮ ਛੱਡ ਗਿਆ।
ਤੇ ਕੀ ਮੰਗ ਕੀ ਕਰਦੇ ਜੀ?
ਮੰਗ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ, ਅਸੀਂ ਤੇ ਇਹ ਮੰਗ ਕਰਦੇ ਹਾਂ।